ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਹੋਰ ਬਾਈ ਸਾਰੇ ਠੀਕ ਠਾਕ ਹੋਵੋਗੇ? ਅੱਜ ਬਾਈ ਕਰਾਉਣਾ ਤੁਹਾਨੂੰ ਆਪਣੇ ਮੁਰਗਿਆਂ ਦਾ ਸ਼ੌਂਕ। ਕਰ ਲਓ ਸ਼ੌਂਕ ਮੁਰਗਿਆਂ ਦਾ। ਮਹਾਂ ਇਹ ਵੀ ਸ਼ੌਂਕ ਆਪਾਂ ਰੱਖਦੇ ਹਾਂ। ਖੁੱਡੇ ਖਾਡੇ ਹਜੇ ਇਹਨਾਂ ਦੇ ਬਣਾਉਣੇ ਆ ਚੰਗੀ ਤਰ੍ਹਾਂ। ਲਿਆਂਦੀ ਨਹੀਂ ਹਜੇ ਆਪਾਂ ਨੇ ਇਹ, ਹੋ ਗਏ ਦੋ ਤਿੰਨ ਮਹੀਨੇ ਲਿਆਂਦਿਆਂ ਨੂੰ। ਤੇ ਜਿਵੇਂ ਕਹਿੰਦੇ ਨੇ ਨਵੀਂ ਚੀਜ਼ ਦਾ ਚਾਅ ਜਿਹਾ ਤਾਂ ਹੁੰਦਾ ਗਾ, ਪਰ ਆਪਾਂ ਦੇਖਿਆ ਪਹਿਲਾਂ ਰੱਖ ਕੇ। ਕਬੂਤਰਾਂ ਨਾਲੋਂ ਖੈਰ ਬਾਈ ਲੋਟ ਵੀ ਨੇ ਇਹ ਯਾਰ। ਉਹ ਅਲੱਗ ਸ਼ੌਂਕ ਆ, ਇਹ ਅਲੱਗ ਸ਼ੌਂਕ ਆ। ਇੱਕ ਫਾਇਦਾ ਤਾਂ ਹੈਗਾ ਬਈ ਇਹ ਭੱਜਦੇ ਤਾਂ ਨਹੀਂ ਹੈਗੇ ਸਾਲੇ ਕਿਧਰੇ, ਜਿਵੇਂ ਕਬੂਤਰ ਆਪਣੇ ਭੱਜ ਜਾਂਦੇ ਆ ਹਨਾ। ਇਹਨਾਂ ਨੇ ਨਾ ਕਿਧਰੇ ਭੱਜਣਾ। ਮੁਰਗਾ ਦੱਸਿਓ ਆਪਣਾ ਕਮੈਂਟ ਕਰਕੇ ਜਿਹੜੇ ਆਪਣੇ ਭਰਾ ਮੁਰਗਿਆਂ ਵਾਲੇ ਨੇ, ਚੰਗਾ ਜਾਂ ਕਿਵੇਂ ਆ। ਆਪਣੇ ਲੜਾਇਆ ਵੀ ਹੈ ਬਾਈ ਦੋ ਵਾਰ ਮੁਰਗਾ ਇਹ। ਆਹ ਦੇਖੋ ਪੱਠਾ ਹੀ ਆ ਹਜੇ ਇਹ। ਉਹ ਮੁਰਗੀ ਲਾਈ ਹੈ ਇਹਦੇ ਨਾਲ, ਇੱਕ ਪਹਿਲਾਂ ਇਹਦੇ ਨਾਲ ਮੁਰਗੀ ਲਾਈ ਸੀ, ਉਹ ਆਪਾਂ ਨੇ ਸੇਵਾ ਬਿਠਾਤੀ। ਉਹਨੇ ਆਂਡੇ ਦਿੱਤੇ ਸੀਗੇ ਬਾਰਾਂ ਪਤਾ ਨਹੀਂ ਤੇਰਾਂ ਦਿੱਤੇ ਸੀਗੇ। ਬਾਕੀ ਆਂਡੇ ਆ ਮੁਰਗੀ ਦੇ ਨੇ। ਆਪਾਂ ਉਹਦੇ ਥੱਲੇ ਰੱਖ ਤੇ ਘੱਟੋ ਘੱਟ ਵੀਹ ਆਂਡੇ। ਦੱਸਿਓ, ਆਪਾਂ ਨੂੰ ਹਜੇ ਇਹ ਚੀਜ਼ ਬਾਰੇ ਇੰਨੀ ਨੌਲੇਜ ਨਹੀਂ ਹੈਗੀ ਵੀ ਵੀਹ ਆਂਡਿਆਂ ਚੋਂ ਸਹੀ ਬੱਚੇ ਨਿਕਲਣਗੇ ਜਾਂ ਨਹੀਂ ਨਿਕਲਣੇ, ਹਨਾ। ਇੱਕ ਆਪਾਂ ਹੋਰ ਗੱਲ ਪੁੱਛਣੀ ਆ ਬਾਈ, ਜੇ ਕਿਸੇ ਨੂੰ ਪਤਾ ਹੋਵੇ ਆਪਣੇ ਭਰਾ ਨੂੰ। ਆਹ ਨਾ ਮੁਰਗੀ ਦੇ ਪੈਰਾਂ ਤੇ ਯਾਰ ਆਹ ਦੇਖੋ ਕੀ ਹੋਇਆ ਪਿਆ, ਖੁਰਦੜਾ ਜਿਹਾ। ਮੈਂ ਜ਼ੂਮ ਕਰਦਾ, ਤੁਸੀਂ ਧਿਆਨ ਨਾਲ ਪੈਰਾਂ ਤੇ ਦੇਖਿਓ ਮੁਰਗੀ ਦੇ। ਇਹ ਨਾ ਯਾਰ ਵਿਚਾਰੀ ਖੁਰਕ ਵੀ ਬਹੁਤ ਕਰਦੀ ਆ ਪੈਰਾਂ ਤੇ। ਮੈਂ ਸਰ੍ਹੋਂ ਦਾ ਤੇਲ ਤਾਂ ਲਾਤਾ ਸੀ ਇਹਦੇ ਪੈਰਾਂ ਤੇ। ਅਰੇ ਤੁਰਨ 'ਚ ਵੀ ਦਿੱਕਤ ਜੀ ਮੰਨਦੀ ਆ ਵਿਚਾਰੀ। ਹੋਰ ਹੀ ਜਿਵੇਂ ਕਿੱਕਰ ਦੇ ਸੱਕ ਜਿਹੇ ਨਹੀਂ ਹੁੰਦੇ, ਉਹ ਚੀਜ਼ ਜਿਹੀ ਹੋਈ ਪਈ ਆ ਇਹਦੇ ਵਿਚਾਰੀ ਦੇ ਪੈਰਾਂ ਤੇ। ਜੇ ਕਿਸੇ ਨੂੰ ਭਰਾ ਨੂੰ ਪਤਾ ਵੀ ਇਹ ਕਾਹਦੇ ਨਾਲ ਲਹਿਣਗੇ ਸੱਕ ਜੇ, ਲਹਿਣਗੇ ਜ਼ਰੂਰ ਉਹ, ਮੰਨ ਲਾ ਵੀ ਅੱਧ ਪਚੱਧ ਜਿਹਾ ਤਾਂ ਲਿਹਾ ਪਿਆ ਗਾ, ਅੱਧ ਪਚੱਧ ਜਿਹਾ ਰਹਿੰਦਾ ਗਾ। ਜੇ ਕਿਸੇ ਵੀਰ ਭਰਾ ਨੂੰ ਆਪਣੇ ਨੂੰ ਪਤਾ ਤਾਂ ਦੱਸਿਓ ਕਮੈਂਟਾਂ 'ਚ ਜ਼ਰੂਰ ਵੀ ਇਹ ਕਾਹਦੇ ਨਾਲ ਠੀਕ ਆਊ। ਇੱਕ ਮੁਰਗੀ ਆਪਾਂ ਬਿਠਾਈ ਆ ਸੇਵਾ, ਤੇ ਕਿੰਨੇ ਦਿਨਾਂ 'ਚ ਬੱਚੇ ਕੱਢੂ ਇਹ ਵੀ ਦੱਸਿਓ ਕਮੈਂਟਾਂ 'ਚ। ਆਹ ਦੇਖੋ ਉਹ ਬਸ ਪੁੱਤ ਬਸ, ਕੁਛ ਨਹੀਂ ਕਹਿੰਦੇ ਤੈਨੂੰ, ਕਿਉਂ ਟੈਨਸ਼ਨ ਲੈਨੀ ਆ? ਕੁਛ ਨਹੀਂ ਕਹਿੰਦੇ, ਕੁਛ ਨਹੀਂ ਕਹਿੰਦੇ ਪੁੱਤ। ਮੈਂ ਵੀ ਇਹਨਾਂ ਦਾ ਹੀ ਪਰਿਵਾਰ ਵੱਧ ਜੂਗਾ ਹਨਾ। ਗਰਮੀ ਜ਼ਰੂਰ ਸੀ ਪਰ ਇਹਦਾ ਧਿਆਨ ਫੁੱਲ ਰੱਖਦੇ ਆਪਾਂ। ਪਾਣੀ ਪੂਣੀ ਆ ਦੇਖੋ, ਦਾਣਾ ਪਾਣੀ ਇਹਨੂੰ ਟਾਈਮ ਨਾਲ ਬਾਹਰ ਕੱਢ ਕੇ ਖਵਾਉਣੇ ਆ। ਧਿਆਨ ਫੁੱਲ ਆ ਇਹਦਾ ਗਰਮੀ ਕਰਕੇ। ਬਾਕੀ ਰੱਬ ਸੁੱਖ ਰੱਖੇ, ਕੱਢ ਲਏ ਬੱਚੇ, ਫਿਰ ਆਪਾਂ ਬਣਾਵਾਂਗੇ ਇੱਥੇ ਵਧੀਆ ਖੁੱਡੇ ਇਹਨਾਂ ਦੇ, ਤੇ ਫਿਰ ਪਰਿਵਾਰ ਵੱਧ ਜੂ। ਆਹ ਮੁਰਗੀ ਨੂੰ ਵੀ ਬਿਠਾਵਾਂਗੇ ਸੇਵਾ ਫਿਰ ਇਹ ਤੋਂ ਬਾਅਦ। ਇਹਦੀਆਂ ਲੱਤਾਂ ਦੇਖੋ ਯਾਰ, ਤੁਰਨ 'ਚ ਨਾ ਇਹਨੂੰ ਵਿਚਾਰੀ ਨੂੰ ਦਿੱਕਤ ਆ ਰਹੀ ਆ। ਇੱਕ ਤਾਂ ਦੋ ਚੀਜ਼ਾਂ ਜ਼ਰੂਰ ਦੱਸਿਓ, ਇੱਕ ਤਾਂ ਨਸਲ ਬਾਰੇ ਵੀ ਵਧੀਆ ਨਸਲ ਆ ਜਾਂ ਕਿਵੇਂ ਹਨਾ, ਤੇ ਇੱਕ ਆ ਇਹਦੀਆਂ ਲੱਤਾਂ ਬਾਰੇ ਕਿਸੇ ਭਰਾ ਨੂੰ ਪਤਾ ਦੱਸਿਓ ਜ਼ਰੂਰ ਵੀ ਇਹ ਕਿਵੇਂ ਸਹੀ ਹੋਊ ਤੇ ਨਸਲ ਕਿੱਦਾਂ ਦੀ ਆ, ਵੀ ਆਹ ਜੋੜੀ ਦੇ ਬੱਚੇ ਵਧੀਆ ਨਿਕਲਣਗੇ ਕਿ ਨਹੀਂ। ਓਕੇ ਬਾਈ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।